ਨਹੀਂ, ਵਰਕਰ ਕੋਈ ਚਿੱਤੀ 'ਚ ਨਹੀਂ ਹੈਗੇ। ਅਕਾਲੀ ਦਲ ਇੱਕ ਹੀ ਹੈ, ਇੱਕ ਹੀ ਰਹੂਗਾ। ਕਦੇ ਵੀ ਅਕਾਲੀ ਦਲ ਦੋ ਪੰਜਾਬ 'ਚ ਨਾ ਕਾਮਯਾਬ ਹੋਏ ਅੱਜ ਤਾਈਂ। ਇੰਨਾ ਪਿਛਲੀ ਹਿਸਟਰੀ ਪੜ੍ਹ ਲਓ ਸਾਰੀ, ਅਕਾਲੀ ਦਲ ਤਾਂ ਹਮੇਸ਼ਾ ਹੀ ਛੇ ਸੱਤ ਰਹੇ ਆ ਪੰਜਾਬ ਦੇ ਵਿੱਚ, ਕਦੇ ਵੀ ਨਹੀਂ ਘਟੇ। ਛੋਟੇ ਛੋਟੇ ਅਕਾਲੀ ਦਲ ਤਾਂ ਪਹਿਲਾਂ ਵੀ ਕਈ ਰਹੇ ਆ। ਮਾਨ ਸਾਹਿਬ ਦਾ ਹੀ 99 ਤੋਂ ਲੈ ਕੇ ਚੱਲੀ ਜਾਂਦਾ ਹੈ, ਹੋਰਾਂ ਦੇ ਵੀ, ਆਪਣੇ ਰਵਿੰਦਰ ਜੀ ਦਾ ਵੀ ਚੱਲੀ ਜਾਂਦਾ, ਬਾਬੇ ਰੋਡੇ ਵਾਲਾ ਦਾ ਵੀ ਚੱਲੀ ਜਾਂਦਾ, ਹੁਣ ਅੰਮ੍ਰਿਤਪਾਲ ਨੇ ਬਣਾ ਲਿਆ। ਅਕਾਲੀ ਦਲ ਇਹ ਕੀ ਨਹੀਂ ਬਣਿਆ, ਹੋਰ ਵੀ ਹੈਗੇ ਬਣੇ ਵੇ, ਇਹ ਬਣਦੇ ਰਹਿੰਦੇ ਨੇ, ਹਾਲਾਤ ਨਾਲ ਸਰਕਾਰਾਂ ਬਣਾਉਂਦੀਆਂ ਰਹਿੰਦੀਆਂ ਨੇ ਵੱਖਰੇ।
ਦੇਖੋ, ਤੁਹਾਡੇ ਚੋਂ ਹੀ ਗਏ ਨੇ, ਤੁਹਾਡੇ ਤੋਂ ਹੀ ਅਲੱਗ ਹੋਏ ਨੇ, ਲਾਮਬੰਦੀ ਉਹਨਾਂ ਨੇ ਪਿੰਡਾਂ 'ਚ ਸ਼ੁਰੂ ਕਰ ਦਿੱਤੀ ਹੈ। ਤੁਹਾਨੂੰ ਲੱਗੂਗਾ ਵੀ ਇਸ ਦਾ ਅਸਰ ਤੁਹਾਡੇ ਜਿਹੜਾ ਹੈਗਾ?
ਪਹਿਲਾਂ ਵਾਲੇ ਵੀ ਸਾਡੇ ਚੋਂ ਹੀ ਗਏ ਸੀ, ਜਿੰਨੇ ਹੁਣ ਤਾਈਂ ਬਣੇ ਉਹ ਸਾਡੇ ਚੋਂ ਹੀ ਗਏ ਆ। ਜੇ ਕਾਂਗਰਸ ਅੱਡ ਬਣੂ ਤਾਂ ਕਾਂਗਰਸ ਚੋਂ ਜਾਊ, ਜੇ ਅਕਾਲੀ ਦਲ ਬਣੂ ਤਾਂ ਸਾਡੇ ਚੋਂ ਰੁੱਸ ਰਸ ਕੇ ਜਾਂਦੇ ਹੁੰਦੇ ਕਿਸੇ ਨਾ ਕਿਸੇ ਕਾਰਨ ਕਰਕੇ। ਕੋਈ ਵੇਖੋ, ਲਾਮਬੰਦੀ ਕਰਨਾ ਤਾਂ ਹਰ ਬੰਦੇ ਦਾ ਹੱਕ ਹੈ, ਪਰ ਇਸ ਵੇਲੇ ਜਿੰਨੇ ਵਰਕਰ ਆ, ਜਿੰਨਾ ਸਿਸਟਮ ਆ ਸਾਰਾ, ਉਹ ਅਕਾਲੀ ਦਲ ਦੇ ਨਾਲ ਹੀ ਹੈ। ਮੈਨੂੰ ਨਹੀਂ ਲੱਗਦਾ ਕਿਸੇ ਦੇ ਹੋਰ ਇੱਥੇ ਪੈਰ ਲੱਗਣਗੇ।
ਪਾਰਟੀ ਤੇ ਅਸਰ ਪਊਗਾ ਜੀ ਇਸ ਚੀਜ਼ ਦਾ?
ਨਹੀਂ, ਮੈਨੂੰ ਨਹੀਂ ਲੱਗਦਾ।
ਉਹ ਕਹਿੰਦੇ ਚੋਣ ਨਿਸ਼ਾਨ ਵੀ ਥੋੜਾ ਲੈਣਾ ਵਾਪਸ, ਦਫ਼ਤਰ ਵੀ ਲੈਣਾ ਉਹਨਾਂ ਨੇ, ਉਹਨਾਂ ਦੇ।
ਮੈਂ ਕਹਿ ਦੇਣਾ ਸਵੇਰੇ ਮੈਂ ਭਗਵੰਤ ਮਾਨ ਦੀ ਕੁਰਸੀ ਤੇ ਬੈਠਣਾ, ਮੈਨੂੰ ਬਹਿਣ ਦੇ ਦੇਣਗੇ? ਇੱਕ ਡੈਮੋਕ੍ਰੈਟਿਕ ਸਿਸਟਮ ਹੈ, ਉਹ ਚੁਣੀ ਹੋਈ ਸਰਕਾਰ ਹੈ, 27 ਤਾਈਂ ਰਹੂਗੀ, ਉਸ ਤੋਂ ਬਾਅਦ ਲੋਕ ਫਿਰ ਚੁਣਨਗੇ। ਇਹ ਵੀ ਸਿਸਟਮ ਜਿਹੜਾ ਚੋਣ ਨਿਸ਼ਾਨ ਦਾ ਹੈ ਤੇ ਸ਼੍ਰੋਮਣੀ ਕਮੇਟੀ ਦਾ ਹੈ ਤੇ ਅਕਾਲੀ ਦਲ ਦੇ ਦਫ਼ਤਰ ਦਾ, ਇਹ ਵੀ ਇਹ ਸਿਸਟਮ ਹੈ। ਸ਼੍ਰੋਮਣੀ ਕਮੇਟੀ ਹੈ, ਅੱਜ ਸਾਡੇ ਕੋਲ ਹੈ ਪੂਰੀ ਮੈਜੋਰਟੀ ਦੇ ਨਾਲ। ਕੱਲ੍ਹ ਨੂੰ ਵੋਟਾਂ ਪੈਣਗੀਆਂ, ਜਦੋਂ ਵੀ ਪੈਣਗੀਆਂ, ਉਦੋਂ ਕੋਈ ਜਿੱਤ ਜੇ ਜਿਹੜਾ ਮਰਜ਼ੀ, ਅਸੀਂ ਵੀ ਦੁਬਾਰਾ ਜਿੱਤ ਸਕਦੇ ਹਾਂ, ਕੋਈ ਹੋਰ ਵੀ ਜਿੱਤ ਸਕਦਾ। ਉਹਦੇ ਆਪੇ ਜਿਹੜਾ ਇਹ ਹੈਗਾ ਦਫ਼ਤਰ ਦਾ ਤੇ ਇਹ ਹੈਗਾ ਸਿਸਟਮ ਸੰਵਿਧਾਨ ਦਾ। ਸੰਵਿਧਾਨ ਦੇ ਮੁਤਾਬਕ ਜੇ ਕੋਈ ਪਾਰਟੀ ਦੋ ਫਾੜ ਹੋ ਜੇ ਨਾ ਚਲਦੀ ਚਲਦੀ, ਉਹਦੇ ਉੱਤੇ ਵਿਚਾਰ ਕਰ ਸਕਦਾ ਚੋਣ ਕਮਿਸ਼ਨ। ਪਰ ਜਿਵੇਂ ਸ਼ਿਵ ਸੈਨਾ ਹੋਈ ਸੀ ਮਹਾਰਾਸ਼ਟਰ ਦੇ ਵਿੱਚ, ਉਹਦੇ ਨਾਲ ਐਮਪੀ ਵੀ ਜ਼ਿਆਦਾ ਚਲੇ ਗਏ ਸੀ, ਐਮਐਲਏ ਵੀ ਜ਼ਿਆਦਾ ਚਲੇ ਗਏ ਸੀ, ਡੈਲੀਗੇਟ ਵੀ ਜ਼ਿਆਦਾ ਚਲੇ ਗਏ ਸੀ। ਉਹ ਚਲਦੀ ਚਲਦੀ ਪਾਰਟੀ ਦੋ ਫਾੜ ਹੋਈ ਸੀ। ਅਸੀਂ ਤਾਂ ਚਲਦੀ ਚਲਦੀ ਸਾਡੀ ਪਾਰਟੀ ਤਾਂ ਦੋ ਫਾੜ ਹੋਈ ਹੀ ਨਹੀਂ। ਸਾਡੇ ਤਾਂ ਇਕੱਠੇ ਡੈਲੀਗੇਟ ਨੇ, ਉਹਨਾਂ ਨੇ ਆਪ ਦੇ ਡੈਲੀਗੇਟ ਭਰਤੀ ਕੀਤੇ, ਉਹਨਾਂ ਦੀ ਅੱਡ ਭਰਤੀ ਹੈ। ਸਾਡੀ 10 ਰੁਪਏ ਪ੍ਰਤੀ ਪਰਚੀ ਹੈ, ਉਹਨਾਂ ਦੀ ਮੁਫਤ ਵਾਲੀ ਹੈ। ਉਹ ਤਾਂ ਸਾਰਾ ਕੰਮ ਹੀ ਵੱਖਰਾ ਹੈ, ਸਾਰਾ ਚੀਜ਼ ਹੀ ਵੱਖਰੀ ਹੈ। ਸੋ ਸਾਨੂੰ ਨਾ ਚੋਣ ਨਿਸ਼ਾਨ ਦਾ ਕੋਈ ਸਾਥੋਂ ਖੋਹ ਸਕਦਾ, ਉਹ ਗਲਤ ਕਹਿੰਦੇ ਆ ਜੇ ਕਿਸੇ ਨੂੰ ਕਹਿੰਦੇ ਆ, ਨਾ ਸਾਡਾ ਕੋਈ ਦਫ਼ਤਰ ਖੋਹ ਸਕਦਾ।
ਮਤਲਬ ਪਿੱਛੇ ਜਿਹੇ ਪ੍ਰਧਾਨ ਜੀ ਨੇ ਮਾਫੀ ਮੰਗੀ ਹੈ, ਪਿਛਲੇ ਦਿਨਾਂ ਹੱਥ ਜੋੜ ਕੇ ਕਿਹਾ ਹੈ ਵੀ ਸਾਰੇ ਵਾਪਸ ਆ ਜਾਓ, ਆਪਾਂ ਇਕਜੁੱਟ ਹੋ ਜਾਈਏ, 2027 'ਚ ਸਰਕਾਰ ਬਣ ਜੇ। ਵੀ 2027 'ਚ ਸਰਕਾਰ ਬਣਾਉਣ ਲਈ ਕੋਈ ਅਪਰੋਚ ਕਰ ਰਹੇ ਹੋ ਤੁਸੀਂ ਉਹਨਾਂ ਤੱਕ ਵੀ ਦੁਬਾਰੇ ਆਪਾਂ ਤੁਸੀਂ, ਕਿਉਂਕਿ ਤੁਹਾਡੇ 'ਚ ਹੀ ਗਏ ਆ ਤਾਂ ਹੁਣੇ ਹੁਣੇ ਗਏ ਆ ਕਹਿੰਦਾ।
ਅਸੀਂ ਸਰਕਾਰ ਬਣਾਉਣ ਦੀ ਖਾਤਰ ਅਪਰੋਚ ਨਹੀਂ ਕਰ ਰਹੇ। ਜੀ। ਸਰਕਾਰ ਤਾਂ ਸਾਡੇ ਲੋਕਾਂ ਨੇ ਬਣਾਉਣੀ ਹੈ, ਲੋਕ ਬਣਾ ਦੇਣਗੇ। ਜੀ। ਸਰਕਾਰ ਦੀ ਖਾਤਰ ਅਸੀਂ ਕਿਤੇ ਵੀ ਅਪਰੋਚ ਨਹੀਂ ਕਰ ਰਹੇ, ਤੁਹਾਨੂੰ ਦੱਸ ਦਈਏ ਗੱਲ। ਜੀ। ਅਸੀਂ ਪੰਜਾਬ ਨੂੰ ਤਕੜਾ ਵੇਖਣਾ ਚਾਹੁੰਦੇ ਹਾਂ, ਅਸੀਂ ਅਕਾਲੀ ਦਲ ਨੂੰ ਤਕੜਾ ਵੇਖਣਾ ਚਾਹੁੰਦੇ ਹਾਂ। ਉਸ ਖਾਤਰ ਅਸੀਂ ਹਰ ਥਾਂ ਜਾਣ ਨੂੰ ਤਿਆਰ ਹਾਂ। ਸਰਕਾਰ ਸਾਡੇ ਵਾਸਤੇ ਵੱਡੀ ਨਹੀਂ, ਪੰਜਾਬ ਤੇ ਪਾਰਟੀ ਵੱਡੀ ਹੈ ਸਾਡੇ ਵਾਸਤੇ।
ਮਲੂਕਾ ਸਾਹਿਬ, ਕਿਹੜੇ ਵੱਖਰੇ ਹੋਣੇ? ਕਿਉਂ?
ਜਿਹੜਾ ਜਿੱਥੋਂ ਤੱਕ ਤੁਸੀਂ ਕਹਿੰਦੇ ਵੀ ਉੱਥੇ ਮਾਫੀ ਦੀ ਗੱਲ ਆ ਬਾਦਲ ਸਾਹਿਬ ਦੀ, ਬਾਦਲ ਸਾਹਿਬ ਨੇ ਅਕਾਲ ਤਖਤ ਸਾਹਿਬ ਤੇ ਮਾਫੀ ਮੰਗ ਲਈ, ਭਾਵੇਂ ਉਹਨਾਂ ਨੇ ਕੋਈ ਗੁਨਾਹ ਕੀਤੇ ਵੀ ਨਹੀਂ ਸੀ, ਉਹਨਾਂ ਦੀ ਵੀ ਮੰਗ ਲਈ ਉਹਨਾਂ ਨੇ। ਉਹਨਾਂ ਨੇ ਉਦੋਂ ਵੀ ਸਾਰੀ ਪਾਰਟੀ ਦੀ ਰਾਏ ਸੀ ਜੀ, ਇੱਕ ਅਪੀਲ ਤੁਸੀਂ ਹੋਰ ਕਰ ਦਿਓ, ਵੀ ਕੋਈ ਹਰਜ ਨਹੀਂ ਹੈਗਾ, ਆਪਾਂ ਅਪੀਲ ਕਰ ਦਈਏ ਤਾਂ ਕਿ ਲੋਕਾਂ 'ਚ ਆਪਣੀ ਗੱਲ ਨਾ ਜਾਵੇ ਵੀ ਆਪਾਂ ਪਹਿਲ ਨਹੀਂ ਕਰਦੇ। ਪਹਿਲ ਆਪਣਾ ਕਰਨ ਦਾ ਹੱਕ ਹੈ, ਆਪਾਂ ਵੱਡੀ ਪਾਰਟੀ ਹੈ, ਵੱਡੀ ਪਾਰਟੀ ਦਾ ਰਾਈਟ ਹੁੰਦਾ, ਵੱਡੇ ਭਰਾ ਦਾ ਰਾਈਟ ਹੁੰਦਾ, ਛੋਟੇ ਨੂੰ ਕਹਿ ਦੇ ਵੀ ਆ ਜਾ, ਜੇ ਕੋਈ ਗੱਲ ਹੋ ਗਈ, ਰੁੱਸ ਰਸ ਗਿਆ ਤਾਂ ਆ ਜਾ ਤੂੰ। ਇਸ ਕਰਕੇ ਪ੍ਰਧਾਨ ਜੀ ਨੂੰ ਇਸ ਤੇ ਕਰੀ ਸੀ, ਅਪੀਲ ਕਰਨ ਦੀ ਬੇਨਤੀ ਕੀਤੀ ਸੀ। ਉਹਨਾਂ ਦੇ ਨਾਲ ਮਾਫੀ ਵੀ ਮੰਗ ਲਈ ਦੁਬਾਰਾ ਹੱਥ ਜੋੜ, ਚਲੋ ਯਾਰ, ਜੇ ਕੋਈ ਮੈਥੋਂ ਗਲਤੀ ਹੋ ਗਈ, ਤੁਸੀਂ ਆ ਜਾਓ। ਤੇ ਮੇਰੀ ਸਮਝ 'ਚ ਆਪਣੇ ਪਿੰਡਾਂ 'ਚ ਵੀ ਵੇਖੋ ਝਗੜੇ ਪੈ ਜਾਂਦੇ ਆ, ਗੁਆਂਢੀਆਂ ਦੇ ਵੀ ਪੈ ਜਾਂਦੇ ਆ, ਭਰਾਵਾਂ ਦੇ ਵੀ ਪੈ ਜਾਂਦੇ ਆ, ਸ਼ਰੀਕੇ 'ਚ ਵੀ ਪੈ ਜਾਂਦੇ ਆ। ਜਦੋਂ ਇੱਕ ਧਿਰ ਆ ਕੇ ਮਾਫੀ ਮੰਗ ਲੈਂਦੀ ਆ, ਫਿਰ ਦੂਜਿਆਂ ਦੇ ਛੱਡੋ ਯਾਰ, ਹੁਣ ਮੁੱਕ ਗਿਆ ਕੰਮ, ਹੁਣ ਮਾਫੀ ਮੰਗੀ ਗਈ, ਦੂਜਾ ਕੋਈ ਲੜਾਈ ਨਹੀਂ। ਸੋ ਅਸੀਂ ਉਹਨਾਂ ਨੇ ਹੁਣ ਵੀ ਅਪੀਲ ਕਰਦੇ ਆ ਕਿ ਆ ਜਾਓ ਇੱਥੇ, ਇਕੱਠੇ ਹੋ ਕੇ ਸਾਰਾ ਕੁਝ ਫਾਇਦਾ। ਜਿਹੜੀ ਇਹ ਲੜਾਈ ਹੈ, ਇਹਦੇ ਨਾਲ ਤੁਹਾਡਾ ਤਾਂ ਵੱਟਿਆ ਨਹੀਂ ਜਾਣਾ ਡੱਕਾ ਹੀ, ਕੱਖ ਵੀ ਨਹੀਂ ਵੱਟਿਆ ਜਾਣਾ। ਤੁਸੀਂ ਅਕਾਲੀ ਦਲ ਦਾ ਨੁਕਸਾਨ ਥੋੜਾ ਬਹੁਤਾ ਕਰ ਸਕਦੇ ਹੋ। ਜਿਵੇਂ ਟੌਹੜਾ ਸਾਹਿਬ ਅੱਡ ਹੋ ਗਏ ਸੀ ਸਾਥੋਂ 2002 ਚ, ਉਦੋਂ ਸਾਡਾ ਨੁਕਸਾਨ ਹੋ ਗਿਆ। 12-13 ਸੀਟਾਂ ਉਹਨਾਂ ਕਰਕੇ ਅਸੀਂ ਹਾਰ ਗਏ, 8 ਸੀਟਾਂ ਤੇ ਸਾਡੀ ਸਰਕਾਰ ਰਹਿ ਗਈ ਸੀ ਮੰਨ ਲਓ। ਸੋ ਉਹ ਸਾਡਾ ਥੋੜਾ ਬਹੁਤਾ ਹੋ ਸਕਦਾ, ਉਹਦੇ ਲਈ ਅਸੀਂ ਐਕਟਿਵ ਰਵਾਂਗੇ, ਆਪਦਾ ਸੋਚਾਂਗੇ ਸਾਰਾ ਕੁਝ, ਪਰ ਉਹਨਾਂ ਨੂੰ ਕੋਈ ਫਾਇਦਾ ਨਹੀਂ ਹੋਣਾ। ਜੇ ਤਾਂ ਉਹ ਦੂਜੀਆਂ ਪਾਰਟੀਆਂ ਨੂੰ ਤਕੜਾ ਕਰਨਾ ਚਾਹੁੰਦੇ ਆ, ਕਾਂਗਰਸ ਵਗੈਰਾ ਜਿਹਨੇ ਬਹੁਤ ਨੁਕਸਾਨ ਕੀਤਾ ਹੁਣ ਤੇ ਪੰਜਾਬ ਦਾ, ਉਹਨੂੰ ਤਕੜਾ ਕਰਨਾ ਚਾਹੁੰਦੇ, ਫਿਰ ਤਾਂ ਉਹਨਾਂ ਨੂੰ ਮੁਬਾਰਕ ਉਹਨਾਂ ਦਾ ਅਕਾਲੀ ਦਲ। ਜੇ ਉਹ ਪੰਜਾਬ ਦਾ ਭਲਾ ਚਾਹੁੰਦੇ, ਪੰਥ ਦਾ ਭਲਾ ਚਾਹੁੰਦੇ, ਫਿਰ ਆਓ ਬੈਠ ਕੇ ਕਿਹੜਾ ਮਸਲਾ।
ਤੁਹਾਨੂੰ ਲੱਗਦਾ ਵੀ ਕਾਂਗਰਸ ਦੀ ਮਦਦ ਕਰ
ਜਿਹੜਾ ਨਹੀਂ, ਆਪੇ ਹੋ ਜੂਗੀ, ਆਪੇ ਹੋ ਜੂਗੀ, ਲੋੜ ਹੀ ਨਹੀਂ ਕਹਿਣ ਦੀ, ਪਤਾ ਹੀ ਹੁੰਦਾ, ਆਪੇ ਹੋ ਜਾਂਦੀਆਂ ਹੁੰਦੀਆਂ। ਜੇ ਹੁਣ ਵੋਟਾਂ ਅਸੀਂ ਵੰਡ ਲਾਂਗੇ ਤੇ ਫਿਰ ਮਦਦ ਕਿਹਦੀ ਹੋਊਗੀ? ਤੁਸੀਂ ਵੀ ਸਿਆਣੇ ਆ ਪੱਤਰਕਾਰ, ਤੁਸੀਂ ਦੱਸ ਦਿਓ ਕਿਹਦੀ ਮਦਦ ਹੋਊਗੀ।
ਨਹੀਂ, ਇੱਕ ਤੀਜੀ ਧਿਰ ਵੀ ਹੈਗੀ ਆ ਨਾ ਜੀ।
ਤੀਜੀ ਧਿਰ ਕਿਹੜੀ?
ਜਿਹੜੀ ਮੌਜੂਦਾ ਰਾਜ ਕਰਦੀ।
ਨਹੀਂ, ਇਹ ਤਾਂ ਇੱਕ ਵਾਰੀ ਆਏ ਸੀ, ਇੱਕ ਵਾਰੀ ਬਸ, ਇਹ ਨਹੀਂ ਆਉਣਗੇ। ਜਿਵੇਂ 99 ਚ ਮਾਨ ਆ ਗਏ, ਬੜੀ ਚੜ੍ਹਾਈ ਸੀ ਨਾ, ਮੁੜ ਕੇ ਨਹੀਂ ਆਇਆ। ਇਹ ਇਹੀ ਹਾਲ ਹੈ। ਇਹ ਨਹੀਂ
ਮੁੱਦੇ ਇੱਕ ਨੇ, ਵਖਰੇਵੇਂ ਕਿੱਥੇ ਨੇ ਜੀ? ਗੱਲ ਤਾਂ ਯਾਰ, ਮੁੱਦਾ ਤਾਂ ਇੱਕੋ ਹੀ ਹੈ।
ਕੋਈ ਵਖਰੇਵਾ ਨਹੀਂ, ਐਵੇਂ ਆਕੜ ਦੀ ਗੱਲ ਹੈ, ਜਾਂ ਹੈ ਹਉਮੈ ਹੈ। ਕੋਈ ਮਸਲਾ ਹੀ ਨਹੀਂ ਹੈਗਾ ਕੋਈ। ਜਦੋਂ ਕਹਿੰਦੇ ਜੇ ਕੋਈ ਮਸਲਾ ਤਾਂ ਆ ਜਾਓ, ਅਸੀਂ ਹੱਲ ਕਰਨ ਨੂੰ ਤਿਆਰ ਹਾਂ। ਕੋਈ ਗੱਲ ਦੱਸੋ, ਅਸੀਂ ਮੰਨ ਲਾਂਗੇ ਤੁਹਾਨੂੰ, ਕੋਈ ਜਿਹੜੀ ਤੁਹਾਡੀ ਜਾਇਜ਼ ਗੱਲ ਆ।